ਜੀਐਸਟੀ ਨੂੰ ਜਜੀਆ ਟੈਕਸ ਦੱਸਣ ਤੇ ਮੋਦੀ ਦੀ ਤੁਲਨਾ ਔਰੰਗਜ਼ੇਬ ਨਾਲ ਕਰਨ ਤੇ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੂੰ ਭਾਜਪਾ ਨੇ ਆਪਣੀ ਭਾਸ਼ਾ ਤੇ ਸੰਜਮ ਰੱਖਣ ਦੀ ਨਸੀਹਤ ਦਿੱਤੀ। ਭਾਜਪਾ ਆਗੂ ਹਰਜੀਤ ਗਰੇਵਾਲ ਨੇ ਕਿਹਾ ਕਿ ਬਡੂੰਗਰ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ।
ਮੈਂ ਇਹ ਸਮਝਦਾ ਕਿ ਉਹਨਾਂ ਨੂੰ ਆਪਣੀ ਭਾਸ਼ਾ 'ਤੇ ਸੰਯਮ ਰੱਖਣਾ ਚਾਹੀਦਾ। ਔਰੰਗਜ਼ੇਬ ਔਰ ਜਜੀਆ ਇਹ ਐਸੇ ਸ਼ਬਦ ਨੇ ਕਿ ਅੱਜ ਦੇ ਲੋਕਤੰਤਰ ਦੇ ਅੰਦਰ ਕਿਸੇ ਲਈ ਗਾਲੀ ਵੀ ਹੈ। ਅਤੇ ਮੈਂ ਬਡੂੰਗਰ ਸਾਹਿਬ ਨੂੰ ਪ੍ਰਾਰਥਨਾ ਕਰਦਾ ਕਿ ਆਪਣੀ ਬਾਣੀ 'ਤੇ control ਰੱਖਣ, ਸੰਯਮ ਰੱਖਣ ਔਰ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਦੁਨੀਆ ਦੇ ਪ੍ਰਮੁੱਖ ਲੀਡਰ ਨੇ ਔਰ ਸਾਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੇ ਬਡੂੰਗਰ ਸਾਹਿਬ ਮੈਂਬਰ ਨੇ ਔਰ ਉਸੇ ਦੇ ਟਿਕਟ 'ਤੇ ਚੁਣਾਵ ਜਿੱਤੇ ਨੇ। ਸ਼੍ਰੋਮਣੀ ਅਕਾਲੀ ਦਲ ਸਾਡਾ ਅਲਾਇੰਸ ਪਾਰਟਨਰ ਹੈ ਅਤੇ ਜੇ ਇਸ ਤਰ੍ਹਾਂ ਦੀ ਭਾਸ਼ਾ ਬੋਲਣਗੇ ਤਾਂ ਸਾਨੂੰ ਮਜਬੂਰੀ 'ਚ ਉਹਨਾਂ ਦਾ ਵਿਰੋਧ ਕਰਨਾ ਪਏਗਾ ਔਰ ਇਹ ਭਾਸ਼ਾ ਉਹਨਾਂ ਦੀ ਬਰਦਾਸ਼ਤ ਨਹੀਂ ਹੋ ਸਕਦੀ।
ਹਾਲਾਂਕਿ ਭਾਜਪਾ ਆਗੂ ਨੇ ਧਾਰਮਿਕ ਸਥਾਨਾਂ ਤੇ ਜੀਐਸਟੀ ਨਾ ਲਗਾਏ ਜਾਣ ਦੀ ਵਕਾਲਤ ਕੀਤੀ ਤੇ ਇਸ ਮਾਮਲੇ 'ਚ ਸਰਕਾਰ ਵੱਲੋਂ ਕੁਝ ਸੋਧਾਂ ਕੀਤੇ ਜਾਣ ਦੀ ਵੀ ਉਮੀਦ ਜਤਾਈ। Chandigarh ਤੋਂ ਮਨਮੋਹਨ ਸਿੰਘ, Jagbani ਟੀਵੀ।